ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਇੱਕ ਵਾਰੀ ਇੱਕ ਵਿਗਿਆਨੀ ਹੁੰਦਾ, ਉਹ ਇੱਕ ਟਿੱਡੇ ਨੂੰ ਫੜ ਲੈਂਦਾ, ਸੋਚਦਾ ਵੀ ਇਹਦੇ ਤੇ ਮੈਂ ਕੋਈ ਨਾ ਕੋਈ ਪ੍ਰਯੋਗ ਕਰੂੰਗਾ। ਟਿੱਡਾ ਛਾਲ ਮਾਰਦਾ ਕਾਫੀ ਦੂਰ ਜਾਂਦਾ, ਫਿਰ ਛਾਲ ਮਾਰਦਾ ਕਾਫੀ ਦੂਰ ਜਾਂਦਾ। ਉਹ ਵਿਗਿਆਨੀ ਦੇਖਦਾ ਰਹਿੰਦਾ। ਫਿਰ ਉਹ ਆਪਦਾ ਪ੍ਰਯੋਗ ਕਰਨ ਦਾ ਮਾਰਾ ਉਹ ਟਿੱਡੇ ਦੀ ਇੱਕ ਲੱਤ ਤੋੜ ਦਿੰਦਾ। ਹੁਣ ਟਿੱਡੇ ਤੋਂ ਪਹਿਲਾਂ ਵਾਲੀ ਦੂਰੀ ਦੇ ਉੱਤੇ ਛਾਲ ਨਹੀਂ ਵੱਜਦੀ ਸੀ, ਉਹਦੀ ਜਿਹੜੀ ਛਾਲ ਸੀ ਉਹ ਹੁਣ ਛੋਟੀ ਹੋ ਗਈ ਸੀ। ਫਿਰ ਉਹ ਵਿਗਿਆਨੀ ਟਿੱਡੇ ਦੀ ਦੂਜੀ ਲੱਤ ਵੀ ਤੋੜ ਦਿੰਦਾ। ਹੁਣ ਉਹ ਤੋਂ ਓਨੀ ਵੀ ਛਾਲ ਨਹੀਂ ਵੱਜਦੀ, ਉਹ ਤੋਂ ਵੀ ਘਟ ਜਾਂਦੀ ਹੈ। ਵਿਗਿਆਨੀ ਟਿੱਡੇ ਦੀ ਤੀਜੀ ਲੱਤ ਵੀ ਤੋੜ ਦਿੰਦਾ। ਟਿੱਡੇ ਤੋਂ ਹੁਣ ਛਾਲ ਬਹੁਤ ਔਖੇ ਤਰੀਕੇ ਨਾਲ ਵੱਜਦੀ ਸੀ, ਥੋੜ੍ਹੀ ਜਿਹੀ। ਫਿਰ ਉਹ ਵਿਗਿਆਨੀ ਉਸ ਵਿਚਾਰੇ ਦੀ ਚੌਥੀ ਲੱਤ ਵੀ ਤੋੜ ਦਿੰਦਾ। ਹੁਣ ਟਿੱਡੇ ਤੋਂ ਛਾਲ ਨਹੀਂ ਵੱਜਣੀ ਸੀ। ਜਦੋਂ ਉਹਦੀਆਂ ਚਾਰੇ ਲੱਤਾਂ ਹੀ ਹੈ ਨਹੀਂ, ਉਹ ਭਲਾ ਛਾਲ ਕਿਵੇਂ ਮਾਰੂਗਾ? ਹੁਣ ਜੇ ਉਹ ਵਿਗਿਆਨੀ ਜ਼ੋਰ-ਜ਼ੋਰ ਨਾਲ ਰੌਲਾ ਵੀ ਪਾਉਂਦਾ ਸੀ, ਛੇੜਦਾ ਵੀ ਸੀ ਟਿੱਡੇ ਨੂੰ, ਤਾਂ ਉਹ ਆਪਦੀ ਥਾਂ ਤੋਂ ਹਿੱਲ ਵੀ ਨਹੀਂ ਸਕਦਾ ਸੀ, ਕਿਉਂਕਿ ਉਹਦੀਆਂ ਲੱਤਾਂ ਹੀ ਹੈ ਨਹੀਂ ਸੀ। ਫਿਰ ਉਸ ਵਿਗਿਆਨੀ ਨੇ ਆਪਦੀ ਡਾਇਰੀ ਦੇ ਉੱਤੇ ਜੋ ਆਪਣਾ ਪ੍ਰਯੋਗ ਕੀਤਾ ਸੀ ਉਹ ਲਿਖਦਾ ਵੀ ਜਦੋਂ ਮੈਂ ਟਿੱਡੇ ਦੀ ਇੱਕ ਲੱਤ ਤੋੜੀ ਤਾਂ ਉਹ ਬੋਲਾ ਹੋ ਗਿਆ ਥੋੜ੍ਹਾ ਜਿਹਾ, ਉਹਨੂੰ ਸੁਣਨ ਘੱਟ ਲੱਗ ਗਿਆ। ਜਦੋਂ ਮੈਂ ਦੂਜੀ ਲੱਤ ਤੋੜੀ ਤਾਂ ਟਿੱਡੇ ਨੂੰ ਹੋਰ ਘੱਟ ਸੁਣਨ ਲੱਗ ਗਿਆ। ਜਦੋਂ ਮੈਂ ਤੀਜੀ ਤੋੜੀ, ਟਿੱਡਾ ਹੋਰ ਬੋਲਾ ਹੋ ਗਿਆ। ਤੇ ਜਦੋਂ ਮੈਂ ਚੌਥੀ ਵੀ ਲੱਤ ਤੋੜਤੀ, ਟਿੱਡਾ ਬਿਲਕੁਲ ਹੀ ਬੋਲਾ ਹੋ ਗਿਆ, ਉਹਨੂੰ ਸੁਣਨਾ ਹੀ ਬੰਦ ਹੋ ਗਿਆ। ਆਪਣੀ ਕਹਾਣੀ ਨੂੰ ਸੁਣ ਕੇ ਸਾਰਿਆਂ ਨੂੰ ਇਹੀ ਲੱਗਦਾ ਵੀ ਕਿੰਨਾ ਪਾਗਲ, ਕਿੰਨਾ ਮੂਰਖ ਵਿਗਿਆਨੀ ਆ। ਹੁਣ ਇਹ ਸਿੱਧੀ ਜਿਹੀ ਗੱਲ ਵੀ ਉਹਨੂੰ ਸਮਝ ਨਹੀਂ ਆ ਰਹੀ ਸੀ। ਹੁਣ ਆਪਣੇ ਚੋਂ ਕਈ ਲੋਕ ਐਂ ਵੀ ਸੋਚਦੇ ਹੋਣਗੇ ਵੀ ਇਹ ਤਾਂ ਸਿੱਧੀ ਜਿਹੀ ਗੱਲ ਆ, ਇਹ ਤਾਂ ਕਿਸੇ ਜਵਾਕ ਨੂੰ ਵੀ ਪੁੱਛ ਲਓ ਉਹ ਵੀ ਦੱਸ ਦੂ ਵੀ ਟਿੱਡੇ ਤੋਂ ਛਾਲ ਉਹਦੀਆਂ ਲੱਤਾਂ ਟੁੱਟੀਆਂ ਕਰਕੇ ਨਹੀਂ ਵੱਜਦੀ ਸੀ, ਨਾ ਕਿ ਉਹ ਬੋਲਾ ਹੋ ਗਿਆ ਸੀ, ਉਹਨੂੰ ਸੁਣਨ ਘੱਟ ਲੱਗ ਗਿਆ ਸੀ ਤਾਂ ਉਹ ਤੋਂ ਛਾਲ ਨਹੀਂ ਵੱਜਦੀ ਸੀ। ਸੋ ਦੋਸਤੋ, ਆਪਾਂ ਵੀ ਇਸ ਵਿਗਿਆਨੀ ਦੀ ਤਰ੍ਹਾਂ ਕਈ ਵਾਰ ਜ਼ਿੰਦਗੀ ਦੇ ਵਿੱਚ ਐਵੇਂ ਮੂਰਖ ਬਣ ਜਾਂਦੇ ਹਾਂ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਦੋ ਘਟਨਾਵਾਂ ਇਕੱਠੀਆਂ ਹੀ ਇਸ ਤਰ੍ਹਾਂ ਦੇ ਨਾਲ ਘਟ ਜਾਂਦੀਆਂ ਕਿ ਦੋਨਾਂ ਦਾ ਆਪਸ ਦੇ ਵਿੱਚ ਕੋਈ ਤਾਲਮੇਲ ਵੀ ਨਹੀਂ ਹੁੰਦਾ, ਕੋਈ ਸੰਬੰਧ ਵੀ ਨਹੀਂ ਹੁੰਦਾ, ਪਰ ਫਿਰ ਵੀ ਸਾਨੂੰ ਲੱਗਦਾ ਹੁੰਦਾ ਕਿ ਬੜਾ ਗਹਿਰਾ ਸੰਬੰਧ ਆ ਇਹਨਾਂ 'ਚ, ਕਿਉਂਕਿ ਸਾਨੂੰ ਦਿਸਦਾ ਕੁਛ ਹੋਰ ਹੁੰਦਾ, ਉਹ ਹੁੰਦਾ ਕੁਛ ਹੋਰ ਆ ਤੇ ਉਹਦੀ ਸੱਚਾਈ ਕੁਛ ਹੋਰ ਹੁੰਦੀ ਆ। ਇਸ ਲਈ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਪਛਤਾਉਣਾ ਨਹੀਂ ਚਾਹੁੰਦੇ ਤਾਂ ਜਲਦਬਾਜ਼ੀ ਦੇ ਵਿੱਚ ਕੋਈ ਵੀ ਫੈਸਲਾ ਨਾ ਕਰਿਆ ਕਰੋ। ਹਮੇਸ਼ਾ ਹੀ ਆਪਦੀ ਜ਼ਿੰਦਗੀ 'ਚ ਸਹਿਜਤਾ ਦੇ ਨਾਲ ਚੱਲੋ, ਸੋਚ ਸਮਝ ਕੇ ਆਪਦਾ ਕੋਈ ਡਿਸੀਜਨ ਲਿਆ ਕਰੋ। ਕੋਈ ਵੀ ਚੀਜ਼ ਤੁਹਾਡੇ ਨਾਲ ਘਟਦੀ ਆ, ਉਹਦੇ ਤੇ ਸੋਚ ਵਿਚਾਰ ਕਰਕੇ ਹੀ ਉਹਦਾ ਰਿਜ਼ਲਟ ਕੱਢੋ, ਉਹਦਾ ਹੱਲ ਕੱਢੋ ਜਾਂ ਉਹਦੇ ਪ੍ਰਤੀ ਆਪਣੀ ਕੋਈ ਟਿੱਪਣੀ ਕਰੋ। ਦੋਸਤੋ, ਕਹਾਣੀਆਂ ਛੋਟੀਆਂ-ਛੋਟੀਆਂ ਨੇ, ਇਹ ਕਾਲਪਨਿਕ ਨੇ, ਪਰ ਜ਼ਿੰਦਗੀ 'ਚ ਬਹੁਤ ਵੱਡੀਆਂ ਸਿੱਖਿਆਵਾਂ ਦੇ ਕੇ ਜਾਂਦੀਆਂ ਨੇ। ਹੁਣ ਜੇ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰ ਦਿਓ, ਲਾਈਕ ਕਰ ਦਿਓ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰ ਦਿਓ, ਤਾਂ ਜੋ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਚੰਗੀਆਂ ਚੰਗੀਆਂ ਮੋਟੀਵੇਟ ਕਰਨ ਵਾਲੀਆਂ ਕਹਾਣੀਆਂ ਤੁਹਾਨੂੰ ਹਰ ਰੋਜ਼ ਸੁਣਨ ਨੂੰ ਮਿਲ ਜਿਆ ਕਰਨ। ਤੇ ਹੁਣ ਗਲਤੀ ਭੁੱਲ ਚੁੱਕ ਮਾਫੀ, ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।